ਅੱਜ ਵੀ ਦੋਸਤੋ ਲੈ ਕੇ ਆਏ ਤੁਹਾਡੇ ਲਈ ਇੱਕ ਹੋਰ ਵੀਡੀਓ ਤੇ ਪੜ੍ਹਦੇ ਹਾਂ ਇਹਦੇ ਕਮੈਂਟ। ਵੀਡੀਓ ਬਹੁਤ ਹੀ ਮਜ਼ੇਦਾਰ ਹੋਣ ਵਾਲੀ ਹੈ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਆਜੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ।
ਸਰਾਣੇ ਲਾ ਕੇ ਸੌ ਜਾਵਾਂ ਟੀਨ ਦੇ ਕਵਾਇਲ ਨੂੰ, ਦਾੜੀ ਫੋਲੋ ਕਰੇ ਪਰਮੀਸ਼ ਦੇ ਸਟਾਈਲ ਨੂੰ ਆ।
ਹਲਕੀ ਆਂਚ ਤੇ ਬਣਿਆ ਪਰਮੀਸ਼ ਵਰਮਾ। ਗਾਲ ਨਹੀਂ ਕੱਢਣੀ, ਗਾਲਾਂ ਹੀ ਕੱਢੋ।
अबे साले।
ਮੀਸ਼ੋ ਤੋਂ ਮੰਗਵਾਇਆ ਪਰਮੀਸ਼ ਵਰਮਾ। ਹਾਂਜੀ ਵੀ ਹੁਣ ਦੇਖਦੇ ਹਾਂ ਕੁੰਡੀਆਂ ਮੁੱਛਾਂ ਵਾਲਾ ਵੀਰ, ਇਹਦੀਆਂ ਤਾਂ ਮੁੱਛਾਂ ਵੀ ਭਾਦੇ ਵਰਗੀਆਂ ਨੇ। ਕਿਤੇ ਭਰਾਵਾ ਭੋਰ ਨਾ ਲਈ। ਪੁਰਾਣੀ ਪੰਜਾਬੀ ਫਿਲਮਾਂ ਦਾ ਜੇਬ ਕਤਰਾ। ਵੀਰ ਨੂੰ ਪਲਾਸ ਫੜਾਓ ਮਰੋੜੀ ਦੇਣ ਲਈ। ਵਾਲ ਤੋੜ ਨਾ ਕਰਵਾ ਲਈ ਕਿਤੇ।
ये बड़ी अच्छी बात कही आप।
ਬਾਈ ਰੁਕ, ਮੈਂ ਆਉਣਾ ਫੈਵੀਕਵਿਕ ਲੈ ਕੇ।
गजब बेइज्जती है।
दिल खोल कर नाचेंगी दोनों बहनें।
बात तो सही है।
सीता और गीता।
ਵੀਰੋ, ਇਹ ਆਮ ਆਦਮੀ ਪਾਰਟੀ ਦੀ ਨੇਰੀ ਹੈ।
काली वाली फिर भी पतली है।
बात तो सही है।
ਗੁਲਾਬ ਜੁਲਾਬ। ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਆਜੋ ਦੇਖਦੇ ਹਾਂ ਬਾਕੀ ਦੀ ਵੀਡੀਓ।
ਪਹਿਲਾਂ ਲਵ you love you ਕਹਿ ਕੁੜੀਏ, ਨੰਬਰ ਮਿੱਤਰਾਂ ਦਾ ਲਿਆ ਲੈ ਕੁੜੀਏ। ਨੀ ਕੀ ਹੋਇਆ ਹੁਣ ਫੋਨ ਨੀ ਕਰਦੀ, ਕੀ ਹੋਇਆ ਹੁਣ ਫੋਨ ਨਾ ਕਰੇ, ਮਿਸ ਕਾਲ ਨੀ ਆਈ ਤੇਰੀ। ਜੱਟ ਜੰਗਲ ਪਾਣੀ ਬੈਠੇ ਨੂੰ, ਜੱਟ ਜੰਗਲ ਪਾਣੀ ਬੈਠੇ ਨੂੰ, ਨੀ ਬਿੱਲੋ ਯਾਦ ਸਤਾਉਂਦੀ ਤੇਰੀ।
ਬਵਾਸੀਰ ਦੀ ਡਾਕਟਰ ਹੋਣੀ ਆ ਕੁੜੀ। ਸੋਨੂ ਸੀਤੋਵਾਲ ਦਾ ਤਾਇਆ। ਮੇਰੀ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਬਾਈ ਦੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ, ਅਸੀਂ ਇਹ ਹੀਰਾ ਖੋਣਾ ਨਹੀਂ ਚਾਹੁੰਦੇ।
ਵੀਰੋ, ਇਹ ਆਮ ਆਦਮੀ ਪਾਰਟੀ ਦੀ ਨੇਰੀ ਹੈ।
ਲੱਗਦਾ ਜ਼ਿਆਦਾ ਹੀ ਬੁਰਾ ਹਾਲ ਆ, ਖੁੱਲ੍ਹ ਕੇ ਨਹੀਂ ਆਈ। ਵੇਖੀਂ ਬੀਬਾ, ਪਲਾਜੋ ਦਾ ਤੇ ਪਤਾ ਨਹੀਂ, ਕੋਈ ਆਲਟੋ ਵਾਲਾ ਨਾਲ ਹੀ ਨਾ ਤੈਨੂੰ ਲੈ ਜੇ। ਨੀਟੂ ਸ਼ਟਰਾਂ ਵਾਲੇ ਦੀ ਭੈਣ। ਮੇਰੀ ਅਰਜਨ ਵੈਲੀ ਨੂੰ ਬੇਨਤੀ ਹੈ ਕਿ ਇਹਦੇ ਪੈਰ ਜੋੜ ਕੇ ਗੰਡਾਸੀ ਮਾਰੀ ਜਾਵੇ। ਸਾਗਰ ਦੀ ਵਹੁਟੀ ਨੂੰ ਬੇਨਤੀ ਹੈ ਕਿ ਇੰਡੀਕਾ ਇੱਧਰ ਨੂੰ ਸਿੱਧੀ ਕੀਤੀ ਜਾਵੇ। ਇਹ ਕੁਝ ਦੇਖਣ ਵਾਸਤੇ ਤਾਂ ਮੈਂ ਘਰੋਂ ਚੋਰੀ ਕਣਕ ਵੇਚ ਕੇ ਰੀਚਾਰਜ ਕਰਾਇਆ।